ਅਸੀਂ ਛੱਡੇ ਫੇਰ ਦੇਖੀ ਜਾ ਕਾਤੀ ਫੇਰ ਸੌ ਕੁੱਤੇ ਖਾ ਗਏ
ਹੂੰ ਹੂੰ
ਹਾਂ
ਹੂੰ
ਫੇਰ ਸੌਣ ਲੱਗ ਗਈ ਜਾ ਕੇ ਦੇਖੀ ਤੜਕੇ ਕੁਛ ਵੀ ਨਹੀਂ ਹੈਗਾ ਤੇ
ਹੂੰ ਹੂੰ।
ਤੁਸੀਂ
ਨਹੀਂ ਸਮਾਨੇ ਕੀ ਕਰਨ ਲੱਗੇ ਤੇ?
ਚਰਾਣ
ਚਰਾਣ ਗਏ ਤੇ ਅਸੀਂ
ਹੂੰ ਤੂੰ ਤਾਂ ਇੱਥਾਂ ਛੋਟਾ ਜਿਹਾ ਹੁੰਦਾ ਤੂੰ ਮੈਂ
ਮੰਡੀ ਮਾਂ
ਹੂੰ।
ਮੈਂ ਤੇ ਭੇਡਾਂ ਕਰ ਲੈ
ਮੈਂ ਤਾਂ ਬਹੁਤ ਕੁਝ ਕਰ ਲੈ ਸੂਰ ਮੈਂ ਚਾਰ ਲੈ ਹੈਂ।
ਰਾਤ ਨੂੰ ਰਾਤ ਨੂੰ ਲੈ ਜੇ ਕਰਾਂਦੇ
ਮੇਰੇ ਬਾਰ ਕਹਿੰਦਾ ਮੈਂ ਹੂੰ।
ਕੰਮ ਨਹੀਂ ਕਰੇ ਕਿਸੇ ਨੇ ਮਾਰੀ ਫੀਸ ਕਿੱਥਾ ਕਰ ਲੇਗਾ ਯਾਰ
ਨਹੀਂ ਤੂੰ ਛੋਟਾ ਜਿਹਾ ਤਾਂ ਉਰਾ ਗਿਆ ਤਾ।
ਨਹੀਂ ਮੈਂ ਤਾਂ ਬਹੁਤ ਕੁਝ ਕਰਦਾ ਬੋਲਿਆ ਤੈਨੂੰ ਕਿਰਦਾ ਹਾਂ ਸੂਰ ਮੈਂ ਚਾਰ ਲੈ
ਹਾਂ ਹਾਂ ਹਾਂ।
ਬੱਕਰੀਆਂ ਮੈਂ ਚਾਰ ਲੀਆਂ ਭੇਡਾਂ ਮੈਂ ਚਾਰ ਲੀਆਂ
ਬਸ ਹੁਣ ਇੱਕ ਬੋਤੀ ਲਿਆਵਾਂਗੇ
ਮੈਂ ਹੁਣ ਬੱਕਰੀਆਂ ਦੋ ਲਿਆਵਾਂ ਮੈਂ ਪਾਲ ਦੇਗਾ?
ਹੂੰ ਹਾਂ ਹਾਂ ਹੂੰ
ਬਸ ਠੀਕ ਹੈ। ਜੇ ਤੂੰ ਮੇਰੀ ਗੱਲ ਸੁਣ ਪੰਜ ਪੰਜ ਦੀਆਂ ਲਿਆਵਾਂਗੇ ਛੇ ਮਹੀਨੇ ਪਾਲਦੀ ਜੇ ਤੀਹ ਦੀਆਂ ਵਿਕ ਗਈਆਂ ਰੁਪਈਆ ਹਜ਼ਾਰ ਤੈਨੂੰ ਦਿਆਂਗਾ ਕਿਉਂ ਬਈ?
ਹੂੰ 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 ਹੂੰ
ਬਸ ਠੀਕ ਆ
ਨਾਮ।
ਅੱਛਾ
ਵਧੀਆ ਲਿਆਈ ਕੱਪੜਾ ਕੱਪੜੇ ਲਿਆ ਕੇ ਦੇਣਾ ਤੈਨੂੰ।
ਹੋਰ ਕੀ ਚਾਹੀਦਾ ਤੈਨੂੰ
ਹੂੰ ਹੂੰ
ਕੱਪੜੇ ਹਾਂ ਕੱਪੜੇ ਇਹਨੂੰ ਕੱਪੜੇ ਲਿਆ ਦੇ ਟੀ-ਸ਼ਰਟਾਂ ਦੋ
ਹਾਂ।
ਹੂੰ ਹੂੰ
ਵਧੀਆ। ਐ ਟੌਰ ਕੇ ਬੂਟ ਇੱਕ।
ਅੱਛਾ
ਠੀਕ ਆ?
ਮੋਬਾਈਲ ਤੈਨੂੰ ਲਿਆ ਤਿਆ
ਹੂੰ ਹੂੰ।
ਠੀਕ ਆ?
ਇਹ ਲੋਹੜੀ ਨੂੰ ਗਿਫਟ ਕਰਿਆ ਹੂੰ
ਹੂੰ।
ਮੋਬਾਇਲ ਪਾ ਤਾਂ ਪੰਜ 15 15 ਲੀਟਰ ਤੇ ਹਾਂ ਬੱਕਰੀਆਂ ਦਾ ਦੁੱਧ।
ਹਾਂ।